ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦੇ ਵਿੱਚ ਗੱਲ ਕਰਾਂਗੇ ਕਿ ਕਿੱਦਾਂ ਕੈਨੇਡਾ ਜਾਣ ਦਾ ਸ਼ੌਂਕ ਇਕਲੌਤੇ ਪੁੱਤਰ ਨੂੰ ਆਪਣੇ ਮਾਂ-ਬਾਪ ਤੋਂ ਦੂਰ ਕਰ ਦਿੰਦਾ। ਮੈਂ ਆਸ ਕਰਾਂਗੀ ਕਿ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਇਹ ਸਟੋਰੀ ਉਸ ਸਮੇਂ ਸ਼ੁਰੂ ਹੁੰਦੀ ਹੈ ਜਦੋਂ ਇੱਕ ਮਾਂ ਪੰਜ ਸਾਲ ਸੁੱਖਾਂ ਸੁੱਖਦੀ ਹੈ ਤੇ ਉਸਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ। ਇਹ ਇੱਕ ਗਰੀਬ ਪਰਿਵਾਰ ਹੈ, ਥੋੜ੍ਹੀ ਜਿਹੀ ਜ਼ਮੀਨ ਹੈ ਜਿਸ ਦੇ ਉੱਪਰ ਪੁੱਤਰ ਦਾ ਪਿਤਾ ਬਹੁਤ ਮਿਹਨਤ ਕਰਦਾ ਹੈ ਤੇ ਘਰ ਦਾ ਗੁਜ਼ਾਰਾ ਚਲਾਉਂਦਾ। ਇਸੇ ਤਰ੍ਹਾਂ ਜੋ ਮਾਂ-ਬਾਪ ਹੈ, ਉਹ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੇ ਨੇ ਤੇ ਪਲ ਦਾ ਵਿਛੋੜਾ ਵੀ ਉਸਦਾ ਨਹੀਂ ਝੱਲਦੇ। ਉਸਨੇ ਕਈ ਵਾਰ ਸਕੂਲ ਤੋਂ ਲੇਟ ਹੋ ਜਾਣਾ ਤਾਂ ਉਸਦੇ ਮਾਂ-ਬਾਪ ਨੂੰ ਟੈਨਸ਼ਨ ਹੋ ਜਾਂਦੀ ਹੈ। ਇੰਝ ਹੀ ਸਮਾਂ ਲੰਘਦਾ, ਉਹ ਪੁੱਤਰ ਵੱਡਾ ਹੋ ਜਾਂਦਾ, ਕਾਲਜ ਵਿੱਚ ਪੜ੍ਹਨ ਲੱਗ ਜਾਂਦਾ। ਕਾਲਜ ਵਿੱਚ ਪੜ੍ਹਦੇ ਸਮੇਂ ਦੋਸਤਾਂ ਨੂੰ ਕੈਨੇਡਾ ਜਾਂਦਾ ਦੇਖ ਉਸਦੇ ਮਨ ਵਿੱਚ ਵੀ ਕੈਨੇਡਾ ਜਾਣ ਦਾ ਖਿਆਲ ਆਉਂਦਾ। ਉਹ ਘਰ ਜਾ ਕੇ ਆਪਣੇ ਮਾਤਾ-ਪਿਤਾ ਨੂੰ ਕਹਿੰਦਾ ਕਿ ਮੈਂ ਕੈਨੇਡਾ ਜਾਣਾ। ਉਸਦੇ ਪਿਤਾ ਉਸਨੂੰ ਕਹਿੰਦੇ ਨੇ, ਪੁੱਤਰ, ਮੇਰੇ ਕੋਲ ਇੰਨਾ ਪੈਸਾ ਨਹੀਂ ਕਿ ਮੈਂ ਤੈਨੂੰ ਬਾਹਰ ਭੇਜ ਸਕਾਂ। ਪੁੱਤਰ ਜਿੱਦ ਫੜ ਕੇ ਬੈਠ ਜਾਂਦਾ, ਖਾਣਾ ਪੀਣਾ ਛੱਡ ਦਿੰਦਾ। ਪੁੱਤਰ ਦੀ ਇਹ ਹਾਲਤ ਉਹਨਾਂ ਤੋਂ ਦੇਖੀ ਨਹੀਂ ਜਾਂਦੀ, ਉਹ ਮੰਨ ਜਾਂਦੇ ਨੇ। ਉਸ ਤੋਂ ਬਾਅਦ ਉਸਦੇ ਪਿਤਾ ਕੋਲ ਇੰਨਾ ਪੈਸਾ ਨਹੀਂ ਸੀ, ਉਹ ਆਪਣੀ ਜ਼ਮੀਨ ਜਿਸ 'ਤੇ ਉਹ ਗੁਜ਼ਾਰਾ ਕਰ ਰਹੇ ਸੀ, ਉਹ ਵੇਚ ਦਿੰਦਾ। ਉਸ ਤੋਂ ਬਾਅਦ ਪੁੱਤਰ ਆਈਲੈਟਸ ਕਰਦਾ ਤੇ ਥੋੜ੍ਹੇ ਟਾਈਮ ਬਾਅਦ ਹੀ ਉਸਦਾ ਵੀਜ਼ਾ ਲੱਗ ਜਾਂਦਾ। ਕੈਨੇਡਾ ਜਾਣ ਦੀ ਤਰੀਕ ਨੇੜੇ ਆ ਰਹੀ ਹੁੰਦੀ ਹੈ ਤੇ ਉਹ ਪੁੱਤਰ ਜੋ ਇੱਕ ਮਾਂ-ਬਾਪ ਦੇ ਅੱਖਾਂ ਦਾ ਤਾਰਾ ਹੁੰਦਾ, ਇੱਕ ਵਾਰ ਵੀ ਨਹੀਂ ਸੋਚਦਾ ਕਿ ਉਸਦੇ ਜਾਣ ਤੋਂ ਬਾਅਦ ਉਸਦੇ ਮਾਂ-ਬਾਪ ਦਾ ਕੀ ਬਣੂ। ਦਿਲ 'ਤੇ ਪੱਥਰ ਰੱਖ ਕੇ ਉਹ ਆਪਣੇ ਪੁੱਤਰ ਨੂੰ ਕੈਨੇਡਾ ਭੇਜ ਦਿੰਦੇ ਨੇ। ਪਰ ਮਾਂ-ਬਾਪ ਜੋ ਇੱਕ ਪਲ ਵੀ ਉਸਨੂੰ ਅੱਖੋਂ ਉਹਲੇ ਨਹੀਂ ਕਰਦੇ ਸੀ, ਹੁਣ ਉਹਨਾਂ ਨੂੰ ਆਪਣੇ ਪੁੱਤਰ ਤੋਂ ਬਿਨਾਂ ਰਹਿਣਾ ਪੈਣਾ। ਕੈਨੇਡਾ ਪੁੱਤਰ ਪਹੁੰਚ ਜਾਂਦਾ ਹੈ। ਕੈਨੇਡਾ ਥੋੜ੍ਹਾ ਟਾਈਮ ਤਾਂ ਉਸਨੂੰ ਕੰਮ ਨਹੀਂ ਮਿਲਦਾ, ਉਸਦਾ ਗੁਜ਼ਾਰਾ ਔਖਾ ਚੱਲਦਾ ਹੈ, ਪਰ ਉਸ ਤੋਂ ਬਾਅਦ ਉਸਨੂੰ ਕੰਮ ਮਿਲ ਜਾਂਦਾ ਹੈ, ਪਰ ਉਹ ਆਪਣੀ ਕਾਲਜ ਦੀ ਫੀਸ ਤੇ ਖਰਚਾ ਮਸਾਂ ਪੂਰਾ ਕਰਦਾ। ਉਧਰ ਜਿਸ ਜ਼ਮੀਨ ਨੂੰ ਉਹ ਵਾਹ ਰਹੇ ਸੀ, ਉਸਨੂੰ ਕੈਨੇਡਾ ਜਾਣ ਕਾਰਨ ਵੇਚਣਾ ਪੈਂਦਾ, ਜਿਸ ਕਰਕੇ ਉਸਦੇ ਪਿਤਾ ਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਪੈਂਦਾ ਤੇ ਉਧਰ ਪੁੱਤਰ ਵੀ ਦਿਨ ਰਾਤ ਕੰਮ ਕਰਦਾ, ਪਰ ਉਸਦਾ ਗੁਜ਼ਾਰਾ ਮਸਾਂ ਹੋ ਰਿਹਾ ਹੁੰਦਾ। ਉਸਨੂੰ ਰੋਟੀ ਖਾਣ ਦਾ ਟਾਈਮ ਵੀ ਨਹੀਂ ਲੱਗਦਾ। ਪੁੱਤਰ ਨੂੰ ਫਿਰ ਅਹਿਸਾਸ ਹੁੰਦਾ ਤੇ ਮਾਂ-ਬਾਪ ਦੀ ਯਾਦ ਆਉਂਦੀ ਹੈ ਕਿ ਉਸਨੇ ਗਲਤੀ ਕੀਤੀ ਹੈ। ਉਧਰ ਆਪਣੇ ਪੁੱਤਰ ਦਾ ਵਿਛੋੜਾ ਨਾ ਝੱਲ ਸਕਣ ਕਾਰਨ ਤੇ ਜ਼ਿਆਦਾ ਕੰਮ ਕਰਨ ਕਰਕੇ ਉਸਦੇ ਪਿਤਾ ਦੀ ਅਚਾਨਕ ਮੌਤ ਹੋ ਜਾਂਦੀ ਹੈ। ਉਸਦਾ ਪੁੱਤਰ ਨੂੰ ਜਦ ਪਤਾ ਲੱਗਦਾ ਤਾਂ ਉਸਨੂੰ ਪਛਤਾਵਾ ਹੁੰਦਾ ਕਿ ਉਹ ਆਖਰੀ ਟਾਈਮ 'ਤੇ ਆਪਣੇ ਪਿਤਾ ਦਾ ਸਹਾਰਾ ਨਹੀਂ ਬਣਿਆ। ਅਸੀਂ ਇਸ ਸਟੋਰੀ ਵਿੱਚ ਦੇਖਦੇ ਹਾਂ ਕਿ ਕਿੱਦਾਂ ਕੈਨੇਡਾ ਜਾਣ ਦਾ ਸ਼ੌਂਕ ਇੱਕ ਪੁੱਤਰ ਨੂੰ ਆਪਣੇ ਮਾਂ-ਬਾਪ ਤੋਂ ਦੂਰ ਕਰ ਦਿੰਦਾ ਤੇ ਆਖਰੀ ਟਾਈਮ ਤੇ ਜੋ ਪਿਤਾ ਸਾਰੀ ਜ਼ਿੰਦਗੀ ਆਪਣੇ ਬੱਚੇ ਲਈ ਕੰਮ ਕਰਦਾ, ਉਸਦਾ ਪੁੱਤਰ ਉਸਦੇ ਕੋਲ ਨਹੀਂ ਹੁੰਦਾ। ਮਾਂ-ਬਾਪ ਬੱਚਿਆਂ ਤੋਂ ਇਹ ਆਸ ਕਰਦੇ ਨੇ ਕਿ ਉਹ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣਨ। ਇਸ ਸਟੋਰੀ ਵਿੱਚ ਮਾਂ-ਬਾਪ ਇਕਲੌਤੇ ਪੁੱਤਰ ਦੇ ਵਿਛੋੜੇ ਦਾ ਦਰਦ ਝੱਲਦੇ ਨੇ। ਇੰਜ ਨਾ ਕਰੋ, ਪਿੱਛੇ ਮੁੜ ਕੇ ਵੀ ਦੇਖੋ, ਆਪਣੇ ਮਾਂ-ਬਾਪ ਦਾ ਖਿਆਲ ਰੱਖੋ। ਉਹਨਾਂ ਨੇ ਤੁਹਾਨੂੰ ਬਚਪਨ ਤੋਂ ਲੈ ਕੇ ਪਾਲਿਆ ਹੁੰਦਾ, ਤੁਹਾਡੇ ਲਈ ਕਿੰਨੇ ਸੈਕਰੀਫਾਈਸ ਕੀਤੇ ਹੁੰਦੇ ਨੇ। ਆਪਣੇ ਮਾਂ-ਬਾਪ ਦਾ ਧਿਆਨ ਰੱਖੋ ਤੇ ਪਿੱਛੇ ਮੁੜ ਕੇ ਜ਼ਰੂਰ ਦੇਖੋ, ਆਪਣੇ ਸ਼ੌਂਕ ਨੂੰ ਅੱਗੇ ਨਾ ਰੱਖੋ। ਮੈਂ ਆਸ ਕਰਾਂਗੀ ਕਿ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਇਸ ਨੂੰ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।